ਹਾਂਜੀ ਇੰਨਾ ਰਸ਼ ਲਾਤਾ ਤੁਸੀਂ ਬਾਜ਼ਾਰ ਦੇ ਵਿੱਚ ਕਹਿੰਦੇ ਬਣਾਉਣ ਦਾ ਤਰੀਕਾ ਵੀ ਤੁਹਾਡਾ ਖਾਸ ਹੈ ਬਜ਼ੁਰਗਾਂ ਦੀ ਪਤਾਨੀ ਦੁਕਾਨ ਹੈ ਪਹਿਲਾਂ ਦੱਸੋ ਕਿ ਬਾਕੀਆਂ ਨਾਲੋਂ ਤੁਹਾਡੀ ਖਜੂਰ ਵੱਖਰੀ ਕਿਹੜੀ ਅਲੱਗ ਚੀਜ਼ ਹੈ ਸਰ ਬਾਕੀ ਲੋਕ ਰੱਖਦੇ ਪੇੜਾ ਸਾਡਾ ਪੇੜਾ ਦਾ ਸਿਸਟਮ ਕੋਈ ਨਹੀਂਗਾ ਸਾਡੀ ਖਜੂਰ ਹੈ ਬਿਲਕੁਲ ਓਪਨ ਅੱਛਾ ਠੀਕ ਹੈ ਜੀ ਬਣਾਉਣ ਦਾ ਕੀ ਤਰੀਕਾ ਹੈ ਬੜੇ ਕੋਸ਼ਿਸ਼ ਕੀਤੀ ਹਰ ਬੰਦੇ ਨਾਲ ਕਿ ਸਗੋਂ ਬਣਦੀ ਸਰ ਨਾਲ ਦੀ ਖਜੂਰ ਹਾਂਜੀ ਬਜ਼ੁਰਗ ਤੁਹਾਨੂੰ ਵੀ ਦੇਖ ਕੇ ਗਏ ਤੋਂ ਪੱਕ ਕਰਦੇ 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 ਜਦੋਂ ਸਾਡੇ ਫਾਦਰ ਸਾਹਿਬ ਉਹਨਾਂ ਦੇ ਉਸਤਾਦ ਜੀ ਵਹੀ ਜੰਮੇ ਵੀ ਨਹੀਂ ਹੋਣੇ ਤੋਂ ਕਿੰਨੇ ਸਾਲ ਹੋ ਗਏ ਸਰ ਮੈਨੂੰ ਇਹ ਕੰਮ ਕਰਦੇ 22 ਸਾਲ ਮੈਨੂੰ ਹੋ ਗਏ ਤੇ ਕਹਿੰਦੇ ਸਾਡੀ ਛੜੀ ਉਹ ਫੱਟੀ ਵੀ ਪੁਰਾਣੀ ਬਜ਼ੁਰਗਾਂ ਦੀ ਆ ਦਿਖਾਓ ਮੈਂ ਨਿਸ਼ਾਨੀ ਥਾਂ ਤੇ ਰੱਖੀ ਜੀ ਉਹਨਾਂ ਦੀ ਕਿੰਨੀ ਪੁਰਾਣੀ ਹੋ ਗਈ ਸਰ ਕੋਈ ਆਪੇ ਲਾੜੂ ਦੇ ਮੇਲੀ ਉਮਰ 22 ਸਾਲ ਹੋ ਗਈ ਮੇਰੇ ਫਾਦਰ ਸਾਹਿਬ ਤੋਂ ਉਹ ਸਾਤੇ ਟਾਈਮ ਦੀ 100 ਸਾਲ ਹੀ ਹੋएगी ਸਰ ਮੇਰੇ ਤੁਹਾਨੂੰ ਜਲਦੀ ਆਣਾ ਪੈਂਦਾ ਕਿਉਂਕਿ ਜਿੰਨਾ ਰਾਸ਼ਾ ਮੈਨੂੰ ਲੱਕਤ ਵਜਾਣਾ ਪੈਂਦਾ ਸਰ ਅੱਜ ਸਿੰਲੰਡਰ ਅੱਜ ਸਾਰੇ ਵਰਤਦੇ ਆ ਤੁਸੀਂ ਕੋਲੇ ਦੀ ਭੱਟੀ ਵਰਤਦੇ ਹੋ ਇਹਦਾ ਵੀ ਫਰਕ ਪੈਂਦਾ ਸਵਾਦ ਦਾ ਕਾਦੀ ਕੋਲੋ ਸਰ ਕਿ ਸਾਡੇ ਪੰਜਾਬ ਪੁਰਾਣੇ ਬਜ਼ੁਰਗਾਂ ਦਾ ਜੇ ਕੰਮ ਚੱਲਦਾ ਉਹ ਉਦਾਂ ਰੱਖੋ ਸਰ ਚੀਜ਼ ਉਹ ਬਣਾਉਂ ਜਿਹੜਾ ਗਾਖ ਵੀ ਲਾਈਕ ਕਰਦਾ ਪਸੰਦ ਕਰਦਾ ਐਵੇਂ ਨਹੀਂ ਰਸ ਬਣਦਾ ਸਾਡੇ ਕੋਲ ਇੱਕ ਕਿੱਲੇ ਨੂੰਤਾ ਪੋਨਾ ਘੰਟਾ ਲੱਗਦਾ ਨਾ ਬਣਾ ਲਿਆ ਤਾਂ ਹੀ ਮੈਂ ਜਾਂਦਾ ਸਰ ਗਾਖਾਂ ਦੇ ਪਿਆਰ ਨਾਲ ਸੋਧਾ ਲੈਂਦੇ ਆ ਕੋਈ ਇਹੋ ਜੀ ਗੱਲ ਨਹੀਂ ਸਰ ਕਿੰਨੇ ਵੀ ਵਿਦੇਸ਼ਾਂ ਤੱਕ ਜਾਂਦੀਆਂ ਗੱਲ ਸੱਚੀ ਜਰੂਰ ਜਰੂਰ ਭਾਈ ਜਾਂਦੀਆਂ ਕੈਨੇਡਾ ਅਮਰੀਕਾ ਆਸਟ੍ਰੇਲੀਆ ਭਾਈ ਮਲਗੀ ਦਿੱਲੀ ਦੇ ਦੋਚਰ ਘਰ ਕਰਵਾਣੀ ਆਣੇਗੇ ਵਿਦੇਸ਼ਾਂ ਦੇ ਖਾਣ ਪੀਣ ਦੇ ਸ਼ਕੀਨ ਪੰਜਾਬੀਆਂ ਵਾਲੀ ਅੱਜ ਗੁਰੂ ਨਗਦੀ ਦਾ ਇੱਕ ਐਸਾ ਜ਼ਾਇਕਾ ਲੈ ਕੇ ਆਏ ਆ ਜਿਹੜਾ ਸ਼ਾਇਦ ਸਿਰਫ ਗੁਰੂ ਨਗਦੀ ਦੇ ਵਿੱਚ ਹੀ ਮਿਲਦਾ ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਖਜੂਰ ਐਸੀ ਚੀਜ਼ ਹੈ ਜਿਹੜੀ ਸਰਦੀਆਂ ਦੇ ਵਿੱਚ ਸਿਰਫ ਇਹਨਾਂ ਦਿਨਾਂ 'ਚ ਮਿਲਦੀ ਹੈ ਜਦੋਂ ਲੋਹੜੀ ਕਰੀਬ ਆ ਜਾਂਦੀ ਹੈ ਇਹਨੂੰ ਬਣਾਉਣ ਦਾ ਖਾਸ ਤਰੀਕਾ ਹੈ ਖਾਸ ਤਰੀਕੇ ਨਾਲ ਬਣਾਈ ਜਾਂਦੀ ਹੈ ਇੱਕ ਦੁਕਾਨ ਤੁਹਾਨੂੰ ਅੱਜ ਐਸੀ ਦੁਕਾਨ ਜਾਦੇ ਹਾਂ ਮੈਂ ਸਰਦੀ ਜਿਹੜੀ ਸਿਰਫ ਸਾਲ 'ਚ 3 ਮਹੀਨੇ ਲਈ ਖੁੱਲਦੀ ਹੈ ਤੇ ਇਹ ਬਜ਼ੁਰਗਾਂ ਦੀ ਦੁਕਾਨ ਹੈ ਅੱਜ ਤੀਜੀ ਪੀੜੀ ਬੈਠੀ ਹੈ ਜਿਹੜੀ ਖਜੂਦ ਬਣਾਦੀ ਹੈ ਜਿਸ ਪੱਟੀ ਦੇ ਉੱਪਰ ਇਹਨੂੰ ਵੱਲਿਆ ਜਾਂਦਾ ਉਹ ਵੀ ਤਕਰੀਬਨ 100-150 ਸਾਲ ਪੁਰਾਣੀ ਹੈ ਸਿਲੰਡਰ ਦੀ ਜਗ੍ਹਾ ਕੋਲੇ ਦੀ ਪੱਠੀ ਬੱਤੀ ਜਾਂਦੀ ਹੈ ਆਪਾਂ ਦੇਖਦੇ ਆਂ ਆਮ ਤੌਰ ਤੇ ਖਜੂਰ ਨੂੰ ਕੱਲਾ ਕੱਲਾ ਬਣਾਉਣ ਲਈ ਸਾਚਿਆਂ ਦਾ ਇਸਤੇਮਾਲ ਕੀਤਾ ਜਾਂਦਾ ਲੇਕਿਨ ਹੱਥ ਦੇ ਨਾਲ ਇਸ ਤਰੀਕੇ ਨਾਲ ਇਹ ਖਜੂਰ ਨੂੰ ਬਣਾਉਂਦੇ ਨੇ ਤੇ ਇਹਦੀ ਖਸਤਾ ਖਜੂਰ ਬਣਾਉਂਦੇ ਕਿ ਨਹੀਂ ਵਿਦੇਸ਼ਾਂ ਦਾ ਕਿ ਖਜੂਰਾਂ ਜਾਂਦੀਆਂ ਨੇ ਸਾਲ ਚ ਸਿਰਫ 3 ਮਹੀਨੇ ਮਿਲਦੀ ਹੈ ਤੇ ਲੋਕ ਇੰਤਜ਼ਾਰ ਕਰਦੇ ਨੇ ਖਜੂਰ ਕਦੋਂ ਮਿਲੇ ਇੱਥੇ ਗ੍ਰਾਹਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਅਸੀਂ ਖਜੂਰ ਲੈ ਕੇ ਜਾਂਦੇ ਆ ਇਹ ਪਾਰਪਾਰ 6-6 ਮਹੀਨੇ ਵੀ ਪਈ ਰਵੇ ਤਾਂ ਵੀ ਸਖਤ ਨਹੀਂ ਹੁੰਦੀ ਕਿਉਂਕਿ ਬਣਾਉਣ ਦਾ ਤਰੀਕਾ ਇੰਨਾ ਬਾਖਮਾਲ ਹੈ ਦੋ ਭਰਾਵਾਂ ਦੀ ਜੋੜੀ ਹੈ ਆਮੇ ਸਾਡੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਬੜਾ ਵੱਡਾ ਨਾ ਬਣਾ ਲਿਆ ਬਾਜੀ ਕੀ ਨਾਮ ਹੈ ਜੀ ਮੇ ਬਾਜੀ ਇੰਨਾ ਰਸ਼ ਲਾਤਾ ਤੁਸੀਂ ਬਾਜ਼ਾਰ ਦੇ ਵਿੱਚ ਕਹਿੰਦੇ ਬਣਾਉਣ ਦਾ ਤਰੀਕਾ ਵੀ ਤੁਹਾਡਾ ਖਾਸ ਹੈ ਬਜ਼ੁਰਗਾਂ ਦੀ ਪਤਾਨੀ ਦੁਕਾਨ ਹੈ ਪਹਿਲਾਂ ਦੱਸੋ ਕਿ ਬਾਕੀਆਂ ਨਾਲੋਂ ਤੁਹਾਡੀ ਖਜੂਰ ਵੱਖਰੀ ਕਿੰਦਾ ਬਿਲਕੁਲ ਅਲੱਗ ਚੀਜ਼ ਹੈ ਸਰ ਹੈ ਬਾਕੀ ਲੋਕ ਰੱਖਦੇ ਪੇੜਾ ਸਾਡਾ ਪੇੜਾ ਵਾਲਾ ਸਿਸਟਮ ਕੋਈ ਨਹੀਂਗਾ ਸਾਡੀ ਖਜੂਰ ਹੈ ਬਿਲਕੁਲ ਓਪਨ ਅੱਛਾ ਠੀਕ ਹੈ ਜੀ ਬਣਾਉਣ ਦਾ ਕੀ ਤਰੀਕਾ ਹੈ ਬੜੇ ਕੋਸ਼ਿਸ਼ ਕੀਤੀ ਹਰ ਬੰਦੇ ਨਾਲ ਕਿ ਸਗੋਂ ਨਹੀਂ ਬੰਦੀ ਸਰ ਨਾਲ ਦੀ ਖਜੂਰ ਹਾਂਜੀ ਬਜ਼ੁਰਗ ਤੁਹਾਨੂੰ ਹੀ ਦੇ ਕੇ ਗਏ ਤੁਹਾਡੀ ਸਰ ਦੇਖੇ ਦੇਖੋ ਹੁਣ ਦੇਖੋ ਆਪਾਂ ਕਰਦੇ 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 ਜਦੋਂ ਸਾਡੇ ਫਾਦਰ ਸਾਹਿਬ ਉਹਨਾਂ ਦੇ ਉਸਤਾਦ ਜੀ ਉਹੀ ਜੰਮੇ ਵੀ ਨਹੀਂ ਹੋਣੇ ਤੋਂ ਕਿੰਨੇ ਸਾਲ ਹੋ ਗਏ ਸਰ ਮੈਨੂੰ ਇਹ ਕੰਮ ਕਰਦੇ 22 ਸਾਲ ਮੈਨੂੰ ਹੋ ਗਏ ਅੱਛਾ ਬਾਬੂ 22 ਸਾਲ ਹੋ ਗਏ ਹਾਂਜੀ ਸਰ ਇਹ ਕਹਿੰਦੇ ਢਾੜੀ ਛੜੀ ਉਹ ਫੱਟੀ ਵੀ ਪਰਾਣੀ ਬਜ਼ੁਰਗਾਂ ਦੀ ਆ ਦਿਖਾਇਓ ਨਿਸ਼ਾਨੀ ਖਾਂ ਤੇ ਰੱਖੀ ਜੀ ਉਹਨਾਂ ਦੀ ਕਿੰਨੀ ਪਰਾਣੀ ਹੋ ਗਈ ਸਰ ਤੁਸੀਂ ਆਪੇ ਲਾੜੂ ਦੇ ਮੇਲੀ ਉਮਰ 22 ਸਾਲ ਹੋ ਗਈ ਮੇਰੇ ਫਾਦਰ ਸਾਹਿਬ ਤੋਂ ਉਹ ਉਸਤਾਦ ਦੇ ਟਾਈਮ ਦੀ 100 ਸਾਲ ਹੀ ਹੋएगी ਸਰ ਅੱਛਾ ਕਾ ਬਾਤ ਫੇਰ ਸਵੇਰੇ ਤੁਹਾਨੂੰ ਜਲਦੀ ਆਣਾ ਪੈਂਦਾ ਕਿਉਂਕਿ ਜਿੰਨਾ ਰਾਸ਼ਾ ਮੈਨੂੰ ਲੱਕ ਤੋਂ ਭਜਾਣਾ ਪੈਂਦਾ ਸਰ ਭੱਜਾਣਾ ਹਾਂਜੀ ਕਾਦੀ ਸਿਲੰਡਰ ਅੱਜ ਸਾਰੇ ਵਰਤਦੇ ਆ ਤੁਸੀਂ ਕੋਲੇ ਦੀ ਭੱਟੀ ਵਰਤਦੇ ਹੋ ਇਹਦਾ ਵੀ ਫਰਕ ਪੈਂਦਾ ਸਵਾਦ ਕਾਦੀ ਕੋਲੋ ਸਰ ਤੇ ਸਾਡੇ ਪੰਜਾਬ ਦੇ ਪੁਰਾਣੇ ਬਜ਼ੁਰਗਾਂ ਦਾ ਜੇ ਕੰਮ ਚੱਲਦਾ ਉਹ ਉਧਰ ਰੱਖੋ ਸਰ ਕੈਚ ਲਈ ਹੈ ਰਾਸ਼ੀ ਨਾ ਪੈਂਦੀ ਹੈ ਚੀਜ਼ ਉਹ ਬਣਾਉ ਜਿਹੜਾ ਗਾਹਕ ਵੀ ਲਾਈਕ ਕਰਦਾ ਪਸੰਦ ਕਰਦਾ ਐਵੇਂ ਨਹੀਂ ਰਾਸ਼ੀ ਪੈਂਦਾ ਸਾਡੇ ਕੋਲ ਜੇ ਇੱਕ ਕਿੱਲ ਨੂੰ ਹਤਾ ਪੋਣਾ ਘੰਟਾ ਲੱਗਦਾ ਨਾ ਬਣਾ ਲਿਆ ਤਾਂ ਹੀ ਮਝਾਂਦਾ ਸਰ ਗਾਹਕ ਆਂਦੇ ਪਿਆਰ ਨਾਲ ਸੌਦਾ ਲੈਂਦੇ ਆ ਉਹ ਇਹੋ ਜੀ ਗੱਲ ਨਹੀਂ ਸਰ। ਭਾਜੀ ਵੈਸੇ ਕਹਿੰਦੇ ਕਿ ਵਿਦੇਸ਼ਾਂ ਦਾ ਕਿ ਜਾਂਦੀਆਂ ਗੱਲ ਸੱਚੀ? ਜਰੂਰ ਜਰੂਰ ਭਾਜੀ। ਜਾਂਦੀਆਂ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭਾਈ ਮਲਗੀ ਦਿੱਲੀ ਦੇ ਦੋ ਚਾਰ ਘਾ ਕਰਵਾਣੀ ਆਣੇਗੇ। ਅਜਾ ਵਿਦੇਸ਼ਾਂ ਦੇ। ਵਿਦੇਸ਼ਾਂ ਦੇ। ਤੇ ਕਹਿੰਦੇ ਸਟੋਰ ਵੀ ਕੱਲ ਛੱਡੋ ਭਾਵੇਂ بڑے بڑے ਮਹੀਨੇ ਖਰਾਬ ਨਹੀਂ ਹੁੰਦੇ। 6 ਮਹੀਨੇ ਖਰਾਬ ਨਹੀਂ ਹੁੰਦੀ ਭਾਜੀ। 6 ਮਹੀਨੇ। ਹਾਂਜੀ। ਤੇ ਬੈਸ ਦੇ ਆਪਾਂ ਦੇਖਦੇ ਆਂ 1-2 ਦਿਨ ਬਾਅਦ ਹੀ ਹੋਰ ਦੁਕਾਨਾਂ ਤੋਂ ਲੈ ਕੇ ਸਖਤ ਹੋ ਜਾਂਦੀ ਐਟ ਵਰਗੀ ਦੇ 6 ਮਹੀਨੇ ਕਿੱਦਾਂ ਬੱਜੇ। ਪੱਥਰ ਵੇਚਦੇ ਭਾਈ ਪੱਥਰ। ਉਹ ਪੱਥਰ ਹੈਗੇ ਆ। ਇਹ ਖਰਾ ਦੇ ਬਾਕੀ ਉਹ ਮਤਲਬ ਉਹ ਜਿਹੜਾ ਬਣਾਉਂਦਾ ਤਰੀਕਾ ਵੈਸੇ ਜਿਵੇਂ ਕਿ ਉਹ ਬਤ ਦਿਆਂ ਜਾਂ ਉਹ ਜਿਹੜਾ ਬਣਾਉਂਦਾ ਉਹ ਮੇਦੇ ਨੂੰ ਮਿੱਠਾ ਲਾਇਆ ਜਾਂਦਾ ਕਿੱਦਾਂ ਬਣਾਉਂਦੇ ਕਿਦੀ ਮੇਕਿੰਗ ਕੀ ਵੈਸੇ ਬਾਕੀ ਸਾਰੇ ਹੀ ਕਿਸੇ ਦੀ ਕੋਈ ਗੱਲ ਨਹੀਂ ਕਰਦੇ ਇਹ ਆਪਣੀ ਗੱਲ ਕਰਦੇ ਆ ਜਿਹੜੀ ਲੋਕੀ ਛਾਲ ਨਹੀਂ ਪਾਜੋ ਜੋ ਮਰਜੀ ਆਹੀ ਪੂਰਾ ਖੰਡ ਪਈ ਦੀ ਹੈ ਹਾਂਜੀ ਬਿਲਕੁਲ ਸਰ ਤੇ ਵੈਸੇ ਅੱਜ ਜੋਕਰ ਬਜਾਦਾ ਜ ਆਪਾਂ ਦੇਖਣੇ ਵੇਖਦੇ ਆ ਲੋਕ ਖਾ ਕੇ ਬਿਮਾਰ ਵੀ ਹੋ ਜਾਂਦੇ ਆ ਤੁਹਾਡੀ ਚੀਜ਼ ਖਾ ਕੇ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਗਲਾ ਆ ਜਾਂ ਕੋਈ ਸੈਂਪਲ ਵੀ ਭਰ ਕੇ ਦਿਖਾ ਦੋਵੇ ਆਹੀ ਕਹਿੰਦੇ ਚੈਲੰਜ ਬੰਦ ਕਰ ਦਾਂਗੇ ਦੁਕਾਨ ਸਰ ਉਸੇ ਟਾਈਮ ਖੁੱਲਾ ਉਹ ਇੱਥੇ ਕੈਮੀਕਲ ਨਹੀਂ ਗਾ ਸਰ ਕੋਈ ਫਲਾਵਰ ਵਾਸਤੇ ਕੋਈ ਪੈਕਿੰਗ ਪਾਊਡਰ ਕੋਈ ਹੋਰ ਸੀ ਕੋਈ ਵੀ ਨਹੀਂ ਕੀ ਸਾਲ ਚ ਖੋਲਦੇ ਕਿੰਨੇ ਦਿਨ ਤੱਕ ਮੇਰਾ 3 ਮਹੀਨੇ ਸਰ 3 ਮਹੀਨੇ ਮੇਰਾ ਅੱਗੇ ਪਿੱਛੇ ਕਿਦਾਂ ਗੁਜ਼ਾਰਦਾ ਪਿੱਛੇ ਸਰ ਆਪਣਾ ਕੈਟਰਿੰਗ ਦਾ ਕੰਮ ਹਲਵਾਈਆਂ ਦਾ ਕੰਮ ਚੱਲਦਾ ਰਹਿੰਦਾ ਸਰ ਪਰ ਜਿਹੜੀ ਬਸੁਰਗ ਚੀਜ਼ ਦੇ ਕੇ ਗਏ ਨੇ ਇਹ ਜ਼ਰੂਰ ਬਰਕਰਾਰ ਰੱਖਣਾ ਸਰ ਬਿਲਕੁਲ ਅਸੀਂ ਕਰ ਰਹੇ ਸਾਡੇ ਬੱਚੇ ਕਰਨ ਜਾਂ ਨਾ ਕਰਨ ਇਹ ਤੇ ਮਰਜ਼ੀ ਆ ਉਹਨਾਂ ਦੀ ਇਹ ਵੇਖਦੀ ਅਮੀ ਸੱਚੀ ਐ ਅੰਮ੍ਰਿਤਸਰ ਮਿਲੇਗੀ ਸਰ ਤੁਹਾਨੂੰ ਬਿਲਕੁਲ ਇਹ ਅਖ ਖਜੂਰ ਦੀ ਮਠਾਈ ਤੁਸੀਂ ਅੰਮ੍ਰਿਤਸਰ ਜਿੱਥੇ ਮਰਜ਼ੀ ਲੈ ਸਕਦੇ ਹੋ ਸਰ ਸਾਲ ਚ ਇਹਨਾਂ ਦਿਨ ਇਹਦਾ ਲੋੜੀ ਨੂੰ ਅਰਗ ਲੱਗਦਾ ਹੈ। ਅੱਛਾ। ਹਾਂਜੀ। ਅਰ ਉਹਨੂੰ ਕਰਦਾ ਹੈ। ਇਤਿਹਾਸ ਵੀ ਜੁੜਦਾ ਹੈ ਇਹਦੇ ਨਾਲ। ਹਾਂ ਹਾਂ ਬਿਲਕੁਲ ਸਰ। ਕੀ ਬਾਤ ਹੈ। ਤੁਸੀਂ ਦੋ ਭਰਾਵਾਂ ਦੀ ਜੋੜੀ ਹੋ ਮਤਲਬ ਤੇ ਇਸ ਤਰੀਕੇ ਨਾਲ ਕਮਾਲ ਕੀਤਾ। ਤੇ ਜੇ ਕਿਸੇ ਨੇ ਆਣਾ ਹੋਵੇ ਤੇ ਕਿੱਦਾਂ ਤੁਹਾਨੂੰ ਇੱਥੇ ਆ ਕੇ ਮਤਲਬ ਐਡਰੈਸ ਕੀ ਹੈਗਾ ਤੁਹਾਨੂੰ? ਸਰ ਤੁਸੀਂ ਅੰਮ੍ਰਿਤਸਰ ਰਹੋ। ਗੁਰੂ ਬਾਜ਼ਾਰ ਚੁਰਸ਼ਟੀ ਅਟਾਰੀ ਚੌਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਾਡੀ ਸ਼ਾਪ ਹੈ ਸਰ। ਹਾਂਜੀ। ਤਿੰਨ ਮਹੀਨੇ ਹੀ ਖੁੱਲਨੀ ਆ ਤੇ ਮਤਲਬ ਹੁਣ ਜਿਹੜਾ ਆ ਗਿਆ ਤੇ ਆ ਗਿਆ। ਨਵੰਬਰ ਤੋਂ ਲੈ ਕੇ ਜਨਵਰੀ ਲਾਸਟ ਹੈ। ਅੱਛਾ। ਬਾਕੀ ਤੁਸੀਂ ਆਪਣਾ ਫੋਨ ਕਰੋ। ਆ ਪੜਹੁ ਤੇ ਚਲੋ ਲੋੜੀ ਬਾਜੀ ਆਰਡਰ ਜਾਣ ਕੇ ਵੈਸੇ ਆਰਡਰ ਕਰੋ ਤੁਸੀਂ ਆਪਣਾ ਸਮਾਨ ਮੰਗਵਾ ਸਕਦੇ ਚਲੋ ਗਾਹਕ ਵੀ ਮੌਜੂਦ ਆ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਭਾਜੀ ਖਜੂਰ ਕਹਿੰਦੇ ਇੰਨਾ ਦੀ ਆ ਸਿਰਫ ਅੰਬਾ ਸੱਤ ਨਾਮ ਤੇ ਬਹੁਤ ਸੁਣਿਆ ਭਾਈ ਇਹਨਾਂ ਦਾ ਮੈਂ ਵੀ ਨਾਮ ਸੁਣ ਕੇ ਫਸਟ ਟਾਈਮ ਹੀ ਆਇਆ ਜੀ ਸੜਕੇ ਜਿਆਦੀਆਂ ਕਹਿੰਦੇ ਕੋਲੇ ਦੀ ਪੱਠੀ ਦੇ ਬਣਾਉਣਾ ਮੈਂ ਵੀ ਸੁਣਿਆ ਮੈਂ ਵੀ ਸੁਣਿਆ ਮੈਂ ਵੀ ਨਾਮ ਸੁਣ ਕੇ ਆ ਇਹਨਾਂ ਦਾ ਅੱਜ ਟੇਸਟ ਕਰਾਂਗੇ ਫਸਟ ਟਾਈਮ ਹੀ ਆ ਤੇ ਲੱਗ ਜਾਏਗਾ ਪਤਾ ਉਹ ਮਤਲਬ ਅੱਜ ਖਾ ਕੇ ਜਾਓਗੇ ਫਿਰ ਜਿਹੜਾ ਆਪਣਾ ਪੰਜਾਬੀ ਬਿਲਕੁਲ ਖਾ ਕੇ ਜਾਵਾਂਗੇ ਜੇ ਖਾ ਕੇ ਜਾਵਾਂਗੇ ਅੱਜ ਆਏ ਆ ਖਾ ਕੇ ਜਾਵਾਂਗੇ। ਬਸੋ ਬਿਲਕੁਲ ਜੇ ਕਿਸ ਨੇ ਇਹ ਜ਼ਾਇਕਾ ਖਾਣਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਹੈ ਖਾਸ ਕਰਕੇ ਬਣਾਉਣ ਦਾ ਤਰੀਕਾ ਬੜਾ ਅਨਰਲ ਹੈ। ਬਜ਼ੁਰਗਾ ਦੀ ਦੁਕਾਨ ਹੈ ਉਹੀ ਕਲਾ ਦੇ ਕੇ ਗਏ ਨੇ, ਉਹੀ ਰੈਸਿਪੀ ਦੇ ਕੇ ਗਏ ਨੇ ਤੇ ਬਾਕੀਆਂ ਨਾਲੋਂ ਇਸ ਖਜੂਦ ਨੂੰ ਜਿਹੜਾ ਵੱਖਰਾ ਬਣਾਇਆ ਜਾਂਦਾ ਆਪਾਂ ਦੇਖਦੇ ਆਮ ਦੁਕਾਨਾਂ ਦੇ ਉੱਪਰ ਗੈਸ ਸਿਲੰਡਰਾਂ ਦੇ ਨਾਲ ਜਾਂ ਉਹਨਾਂ ਨੇ ਆਮ ਤੌਰ ਤੇ ਕੰਗੀਆਂ ਬਣਾਈਆਂ ਹੁੰਦੀਆਂ ਜਿੰਨਾਂ ਵਲਦੇ ਨੇ ਸਾਂਚੇ ਰੱਖੇ ਹੁੰਦੇ ਨੇ ਜਿੰਨਾਂ ਦਾ ਇਕੱਲਾ-ਇਕੱਲਾ ਪੀਸ ਬਣਾਇਆ ਜਾਂਦਾ ਲੇਕਿਨ ਇਹ ਬਣਾਉਂਦੇ ਜਦੋਂ ਇਸ ਤਰ੍ਹਾਂ ਲੱਗਦਾ ਕਿ ਚੂੜਾ 사ਦਾ ਰੱਖਿਆ ਲੇਕਿਨ ਜਦੋਂ ਨੂੰ ਜੋ ਕੱਲਾ ਕੱਲਾ ਪੀਸ ਤਿਆਰ ਹੋ ਜਾਂਦਾ ਵਿਖਸਤਾ ਇੰਨਾ ਕਿ 6-6 ਮਹੀਨੇ 7-7 ਮਹੀਨੇ ਇਹ ਜਿਹੜਾ ਸਖਤ ਨਹੀਂ ਹੁੰਦਾ ਸਵਾਦ ਦੇ ਨਾਲ ਭਰਪੂਰ ਹੈ ਪੰਜਾਬੀਆਂ ਦਾ ਜ਼ਾਇਕਾ ਇਸਲ ਦੇ ਵਿੱਚ ਹੀ ਮਿਲੇਗਾ ਸੋ ਜ਼ਰੂਰ ਐ ਜਿਹੀਆਂ ਹੋਰ ਕਹਾਣੀਆਂ ਸਵਾਦ ਭਰੀਆਂ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ ਦ ਸਿਟੀ ਹੈਡਲਾਈਨਜ਼ ਦੇ ਉੱਪਰ ਮੈਂ ਹਾਂ ਦਾਨਿਸ਼ ਗੁਪਤਾ ਅਮਰਿਤਸਰ